ਕੱਦੂ ਦਾ ਰੇਟ ਅੱਜ ਰਾਮਪੁਰਾ ਮੰਡੀ ਤੇ 15 ਰੁਪਏ ਪ੍ਰਤੀ ਕਿਲੋ ਵਿਕਿਆ। ਕੱਦੂ ਕਰੇਟਾਂ ਵਾਲਾ ਸਾਫ਼ ਕੱਦੂ, ਵਧੀਆ ਸੋਹਣਾ। ਲਿਫਾਫੇ ਵਾਲਾ ਕੱਦੂ ਦਾ ਰੇਟ ਅੱਜ ਰਾਮਪੁਰਾ ਮੰਡੀ ਤੇ 10 ਰੁਪਏ ਸੀ। ਪੇਠਾ 8 ਤੋਂ 7 ਰੁਪਏ। ਗੋਭੀ ਦਾ ਰੇਟ 45 ਰੁਪਏ ਪ੍ਰਤੀ ਕਿਲੋ ਸੀ। ਮਿਰਚ ਦਾ ਰੇਟ ਅੱਜ 35 ਰੁਪਏ ਪ੍ਰਤੀ ਕਿਲੋ। ਬੈਂਗਣੀ 20 ਰੁਪਏ ਪ੍ਰਤੀ ਕਿਲੋ। ਚੌਲੇ ਦਾ ਰੇਟ 70 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਅੱਜ ਰਾਮਪੁਰਾ ਮੰਡੀ 12 ਅਗਸਤ। ਭਿੰਡੀ ਦਾ ਰੇਟ ਅੱਜ ਮੰਦਾ ਸੀ, 25 ਰੁਪਏ ਤੋਂ 30 ਰੁਪਏ ਦੇ ਵਿੱਚ ਭਿੰਡੀ ਦਾ ਰੇਟ ਚੱਲਿਆ ਅੱਜ। ਗੋਭੀ ਦਾ ਰੇਟ 45 ਰੁਪਏ ਪ੍ਰਤੀ ਕਿਲੋ। ਅਮਰੂਦ ਦਾ ਰੇਟ 15 ਰੁਪਏ ਤੋਂ 10 ਰੁਪਏ ਅਮਰੂਦ ਦਾ ਰੇਟ 12 ਅਗਸਤ 2025 ਦਾ ਰਾਮਪੁਰਾ ਮੰਡੀ। ਸੇਬ ਦਾ ਰੇਟ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੇਬ ਵਿਕਿਆ ਅੱਜ ਰਾਮਪੁਰਾ ਮੰਡੀ ਤੇ। ਇਹ ਅਮਰੂਦ ਦਾ ਰੇਟ 15 ਰੁਪਏ ਪ੍ਰਤੀ ਕਿਲੋ, ਸੋਹਣਾ ਅਮਰੂਦ ਸੀ। ਕੱਦੂ ਦਾ ਰੇਟ ਅੱਜ 15 ਰੁਪਏ, 2 ਮਹੀਨਿਆਂ ਦਾ ਸਭ ਤੋਂ ਮੰਦਾ ਦਿਨ ਸੀਗਾ ਅੱਜ ਕੱਦੂ ਦਾ, 15 ਰੁਪਏ। ਪੇਠਾ 7 ਤੋਂ 8 ਰੁਪਏ ਪ੍ਰਤੀ ਕਿਲੋ ਸੇਲ ਹੋਇਆ। ਤੋਰੀ ਦਾ ਰੇਟ ਵੀ ਅੱਜ ਬਹੁਤ ਮੰਦਾ ਸੀ, 15 ਤੋਂ 20 ਰੁਪਏ ਪ੍ਰਤੀ ਕਿਲੋ ਤੋਰੀ ਸੇਲ ਹੋਈ। ਕੱਦੂ ਦਾ ਰੇਟ ਲਿਫਾਫੇ ਵਾਲੇ ਦਾ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੇਲ ਹੋਇਆ। ਇਹ ਜਿਹੜਾ ਸਾਹਮਣੇ ਆਪਾਂ ਤੋਰੀ ਵੇਖ ਰਹੇ ਹਾਂ, ਇਹ ਕੱਦੂ ਦਾ ਰੇਟ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੇਲ ਹੋਇਆ। ਟਮਾਟਰ ਦਾ ਰੇਟ 35 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਰਾਮਪੁਰਾ ਮੰਡੀ ਦਾ 12 ਅਗਸਤ 2025 ਦਾ ਰੇਟ।